ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸੋ ਕਾਫੀ ਚੱਕ ਲਈ ਸੀ ਆਪਾਂ। ਇੱਥੋਂ ਆਪਾਂ ਨੂੰ ਹੈਗੀ ਆ 4-5 ਮਿੰਟਾਂ ਦੀ ਵਾਟ, ਜਿੱਥੇ ਆਪਾਂ ਜਾ ਕੇ ਲੋਡ ਪਿਕ ਕਰਨਾ ਹਨਾ। ਰਾਤ ਆ ਕੇ ਇੱਥੇ ਆਪਾਂ ਖੜ ਗਏ ਸੀਗੇ, ਗੈਸ ਸਟੇਸ਼ਨ ਆ ਨਾਲ ਹੀ, 1.5 ਮਾਈਲ ਤੇ ਹੈਗੀ ਆਪਣੀ ਪਿਕਅਪ, ਤੇ ਆਪਾਂ ਗੈਸ ਸਟੇਸ਼ਨ ਤੇ ਆ ਕੇ ਰਾਤ ਖੜ ਗਏ ਸੀਗੇ। ਤੇ 9 ਵਜੇ ਦੀ ਅਪਾਇੰਟਮੈਂਟ ਆ, ਆਪਣਾ 8:15 ਦਾ ਟਾਈਮ ਹੋ ਗਿਆ। ਹੁਣ ਆਪਾਂ ਰੈਡੀ ਆ, ਆਪਦਾ ਡਬੋਲ ਕੇ ਰਸ ਖਾ ਕੇ ਤੁਰਦੇ ਆ। ਇਹ ਤੋਂ ਬਾਅਦ ਸਿੱਧਾ ਆਪਾਂ ਜਾਣਾ ਪਿਕਅਪ ਤੇ। 3-4 ਮਿੰਟਾਂ ਦੀ ਵਾਟ ਆ। ਤੇ ਲੋਡ ਪਤਾ ਨਹੀਂ ਕੀ ਯਾਰ, ਕੋਈ ਮਸ਼ੀਨ ਹੀ ਹੋਵੇ ਛੋਟੀ ਜੀ। ਚੱਕ ਕੇ ਮਸ਼ੀਨ ਮਾਰ ਕੇ ਚਾਰ ਚੈਣਾ ਤੁਰ ਪੈਣਾ ਆਪਾਂ ਪਿੰਡ ਨੂੰ। 2-3 ਦਿਨ ਬੈਠਾ ਰਿਹਾ ਸੀ ਕਿਤੇ ਯਾਰ, ਬੋਰਿੰਗ ਜਿਹਾ ਹੋ ਗਿਆ ਕੰਮ, ਕਿਉਂਕਿ ਜਦੋਂ ਸਟੀਅਰਿੰਗ ਤੁਹਾਡੇ ਹੱਥ 'ਚ ਤੁਰਿਆ ਆਉਂਦਾ ਨਾ, ਜੀ ਜਿਹਾ ਲੱਗਿਆ ਰਹਿੰਦਾ। ਵਿਹਲੇ ਬੰਦੇ ਨੂੰ ਬਹਿ ਕੇ ਕੰਮ ਵੀ ਕੋਈ ਨਹੀਂ, ਜਾਂ ਤਾਂ ਇੱਕ ਅੱਧਾ ਬੰਦਾ ਨਾਲ ਹੋਵੇ, ਕੋਈ ਬੰਦਾ ਘੁੰਮ ਫਿਰ ਲੈਂਦਾ, ਕੋਈ ਤਾਸ਼ ਤੂਸ਼ ਕੁੱਟ ਲੈਂਦਾ, ਕੋਈ ਨਾ ਕੋਈ ਪੰਗੇ ਪੁੰਗੇ ਲੈ ਲੈਂਦਾ। ਇਕੱਲਾ ਬੰਦਾ ਬਾਅਦ ਚ ਬੋਰ ਜਿਹਾ ਹੋਣ ਲੱਗ ਜਾਂਦਾ। ਰਾਈਡ ਹੈਗੀ ਮਸ਼ੀਨ ਹੀ ਆ, ਜਾ ਕੇ ਚੱਕਦੇ ਆ ਫਿਰ। ਆਇਆ ਪਰ ਦੇਣੇ ਆ ਜਾ ਕੇ ਕੀ ਚੀਜ਼ ਹੈਗੀ ਆ, ਕਿਵੇਂ ਰੱਖਣੀ ਆ, ਕੀ ਕਰਨਾ ਤੇ ਕੀ ਕਤਰਨਾ ਮਿੱਤਰੋ। ਤੇ ਤੁਹਾਡਾ ਭਰਾ ਦਾ ਚੈਨਲ ਸਬਸਕ੍ਰਾਈਬ ਕਰ ਲਓ, ਕਰ ਲਓ, ਕਰ ਲਓ। Thank you. ਹਾਂ ਵੀ ਮਿੱਤਰੋ, ਉੱਥੇ ਪਹੁੰਚਣ ਤੋਂ ਪਹਿਲਾਂ ਨਾ ਆਪਾਂ ਤੁਸੀਂ ਕਹਿ ਲਓ ਵੀ PPE ਪਾਉਣੀ ਆ, ਜਿਹਦੇ 'ਚ ਆਪਣੇ ਬੂਟ ਆ ਜਾਂਦੇ ਆ, ਸੇਫਟੀ ਸ਼ੂਜ਼ ਆ ਜਾਂਦੇ ਆ, ਠੀਕ ਆ, ਵੈਸਟ ਆ ਜਾਂਦੀ ਆ। Hey,
How's it going?
good man. Pick up for Manitoba.
Manitoba? Do you have a serial number?
Yeah. Hopefully. That's a PC138 excavator. So that's excavator.
PC, K, and then go to the right maybe.
No.
300,000. And then here, I'll just take a picture of the PC38 spot.
Sure. That's a 42,000 lbs.
And then is there buckets? Comes with two buckets. Thumb.
One unit.
Okay.
Yeah, I can double check with the serial number or and the battery.
Okay. I should be able to find it.
Okay.
Perfect. Thank you.
ਹਾਂਜੀ, ਇਹਨੇ ਇੱਥੇ ਬਾਹਰ ਹੀ ਕਰਨਾ ਇਹਨਾਂ ਨੇ। ਚਲੋ ਇਹ ਇੱਕ ਵਧੀਆ ਕੰਮ ਹੈ, ਬੰਦੇ ਆਪ ਹੀ ਕਹਿੰਦੇ, ਕਹਿੰਦਾ ਥੋੜਾ ਇੱਧਰ ਨੂੰ ਖਿੱਚ ਕੇ ਲਾ ਲਾ ਵੀ ਪਿਛਲੇ ਪਾਸੇ ਖਿੱਚ ਕੇ ਹੋਰ ਨੇ ਟੱਪਣਾ ਹੁੰਦਾ ਤਾਂ ਉਹ ਟੱਪ ਜਾਊਗਾ। ਰਾਈਟ, ਸੋ ਆਪਾਂ ਹੁਣ ਇੱਕ ਵਾਰੀ ਇਹਨੂੰ ਇੱਧਰ ਨੂੰ ਖਿੱਚ ਕੇ ਲਾ ਦਈਏ। ਲੋਡ ਇੱਥੇ ਹੀ ਆ ਆਪਣਾ ਤੇ ਇਹਨੇ ਬਾਹਰ ਹੀ ਕਰ ਜਾਣਾ ਲੋਡ। ਮਸ਼ੀਨ ਲਿਆਊਗਾ ਆਪਾਂ ਇਹਦਾ ਆਪਦੇ ਪਾ ਕੇ ਕੱਪੜੇ ਕੱਪੜੇ ਪ੍ਰੋਪਰ ਤੇ ਰੱਬ ਤੁਹਾਡਾ ਭਲਾ ਕਰੇ। ਟ੍ਰੇਲਰ ਡਿਟੈਚ ਕਰਦੇ ਆ। ਐਕਸਕਾਵੇਟਰ, ਐਕਸਾਵੇਟਰ, ਛੋਟੀ ਐਕਸਾਵੇਟਰ ਆ। ਵਾਹਿਗੁਰੂ। ਇੱਕ ਭਰਾ ਮੈਨੂੰ ਕਮੈਂਟ 'ਚ ਕਹਿੰਦਾ truck ਰਫ ਬਹੁਤ ਚਲਾਉਣਾ ਤੁਸੀਂ, ਪਿਆਰ ਨਾਲ ਚਲਾਇਆ ਕਰੋ। ਕਹਿੰਦਾ गाड़ी रफ चलाते हो भैया, प्यार से चलाओ। ओ ਭਰਾ ਜੀ, गाड़ी प्यार से ही चलाते हैं। कभी बार कई बार सिचुएशन ऐसी होती है कि थोड़ा सा ना उसको धक्का करना पड़ता है, क्योंकि कभी कभी क्या होता है ना कि मेरे ट्रेलर पे होते लोड जो होता है वो बहुत ज़्यादा हैवी होता है। अगर मैं उसको आराम से, वो मेरा ट्रेलर ऐसे ही है, अगर मैं आराम से ये ट्रक आराम से ही ऐसे उसके अंदर उसको हुक करने की कोशिश करूंगा, अगर मैं आराम से लेके आऊंगा तो यहीं पे वो स्लिप करने लग जाएगा, समझे। और अगर मैं उसको थोड़ा सा हार्ड करता हूँ तो जब एक बार वो इतना नीचे चल जाता है तो ट्रेलर का खुद का वेट टायरों पे आ जाता है, उसके बाद टायरों पे ग्रिप बन जाती है तो वो हुक हो जाता है। सो सम टाइम मेरे को हार्ड हार्ड हुक करना पड़ता है फर्स्ट में। ਜਦੋਂ ਆਪਣਾ ਵੇਟ ਘੱਟ ਹੁੰਦਾ ਜਾਂ ਐਮਟੀ ਹੁੰਦਾ, ਉਹ ਤਾਂ ਉਹਨੇ ਬੋਝ ਕੇ ਦੇਣੇ ਆਪੇ ਹੀ ਹੁੱਕ ਹੋ ਜਾਣਾ ਨਾ, ਕੋਈ ਪ੍ਰੋਬਲਮ ਨਹੀਂ ਰਹਿੰਦੀ। ਲੋ ਮਿੱਤਰੋ, ਆਪਾਂ ਹੈਗੇ ਆ ਰੈਡੀ ਤੇ ਹੁਣ ਮੈਂ ਬਾਹਰ ਜਾ ਕੇ ਇਹਨੂੰ ਡਿਸਕਨੈਕਟ ਕਰਦਾ ਤੇ ਆਪਾਂ ਲੋਡ ਲਈ ਫਿਰ ਰੈਡੀ ਕਰਕੇ ਰੱਖੀ ਆਪਣਾ ਟ੍ਰੇਲਰ। ਲਾ ਕੰਮ ਬ੍ਰੇਕਾਂ ਖਿੱਚ ਕੇ ਇਹਨੂੰ ਖਿੱਚਦਾ, ਫਿਰ ਲਾਈਨਾਂ ਲਾਹ ਦੇਣੀਆਂ। ਆਹ ਲਾਈਨਾਂ ਦੀ ਰਾਈਟ ਨਾਲ ਜ਼ਰੂਰਤ ਨਹੀਂ ਹੁੰਦੀ ਲਾਹੁਣ ਦੀ, ਜਦੋਂ ਆਪਾਂ ਦੁਬਾਰਾ ਹੁੱਕ ਕਰਦੇ ਉਦੋਂ ਵੀ ਲਾਹ ਸਕਦੇ ਆ, ਪਰ ਮੈਂ ਹੁਣ ਹੀ ਲਾਹ ਦਿੰਦਾ ਹੁੰਦਾ ਕਿਉਂਕਿ ਮੈਨੂੰ ਇਹਨਾਂ ਦਾ ਬੜਾ ਡਰ ਹੁੰਦਾ ਵੀ ਜੇ ਇਹ ਭੁੱਲ ਜਾਣਾ ਸਾਰਾ ਖੇਡਾ ਖਿੱਲਰ ਜਾਣਾ। ਇਹ ਟਾਇਰਾਂ ਦੀਆਂ ਨਾ ਗੁੱਡੀਆਂ 'ਚ ਵੱਟੀਆਂ ਫਸੀਆਂ ਪਈਆਂ, ਇਹ ਵੀ ਕੱਢਣ ਵਾਲੀਆਂ ਪਈ ਜਾਂ ਲੈ ਗਏ ਨਾ ਟਾਇਰ ਖਰਾਬ ਹੋ ਜਾਣਾ। ਮੈਂ ਆਵੇ ਹੁਣ ਇਹਨੂੰ ਡ੍ਰੌਪ ਗਾਂਹ ਖਿੱਚ ਦਿੰਨੇ ਆ।
ਦਸਤਾਨੇ ਬਾਲ ਗਏ, ਭੁੱਲਿਆ ਨਾ ਹੁੰਦਾ ਮੈਂ। ਜਿਹੜੀ ਯਾਰ ਆਪਦੇ ਹੱਥਾਂ ਨਾਲ ਸਿੱਧਾ ਬਿਨਾਂ ਦਸਤਾਨਿਆਂ ਤੋਂ ਗ੍ਰਿਪ ਬਣਨੀ ਚਾਹੀਦੀ ਹੈ ਨਾ, ਉਹਦਾ ਸਵਾਦ ਹੀ ਵੱਖਰਾ। ਪਰ ਆਹ ਦਸਤਾਨੇ ਘੈਂਟ ਜਮਾ ਸਕਿੰਨੀ ਜਿਹੇ ਆ, ਪਰ ਹੈਗੇ ਵਧੀਆ। ਲੈ ਫਿਰ ਸਭ ਤੋਂ ਪਹਿਲਾਂ ਆਹੀ ਕੱਢ, ਹੁਣ ਲਾ ਕੇ ਤਾਂ ਹੁਣੇ ਮਸ਼ੀਨ ਸਟਾਰਟ ਕਰ ਲਈ ਅੰਦਰ ਬਾਬੇ। ਆਪਣਾ ਵੀ ਕੰਮ ਰੈਡੀ। ਉਹ ਆ ਗਿਆ ਉਹ। ਆ ਬੜਾ ਹੈਵੀ ਹੈ ਯਾਰ। ਸੰਗਲ ਕੱਢ ਕੇ ਸਿੱਟ ਲਗੇ ਪਹਿਲਾਂ ਹੀ। 1 2 3 4 42,000 ਪਾਉਂਦਾ। ਚਾਰ ਸੰਗਲ ਬਹੁਤ ਆਪਣਾ 11,000 ਕਵਰ ਕਰਦਾ ਇੱਕ ਸੰਗਲ। ਸਾ ਚੜਾ ਦੀ ਬਾਈ ਜੀ। ਚੱਲ ਜਾ। ਜਿਹੜੀ ਯਾਰਾਂ ਮੂਹਰੇ ਹਵਾ ਨੂੰ ਦਿਖਾਉਣ ਲੱਗ ਪਏ, ਉਹ ਯਾਰ ਨਹੀਂ ਹੁੰਦੇ, ਜਿਹੜੇ ਉਹ ਯਾਰ ਨਹੀਂ ਹੁੰਦੇ। ਇਹ ਨਾ ਹੋਵੇ ਕਿਤੇ ਆ ਫੋਰ ਕਲੈਫ ਹੋਵੇ ਭੈਣ ਚੋ। ਮੈਂ ਵੀ ਨਹੀਂ ਬਾਬੇ ਐਕਸਕੇਵੇਟਰ ਲਈ ਬੈਠਾ, ਲਿਖਿਆ ਤਾਂ ਐਕਸਕੇਵੇਟਰ ਯਾਰ, ਇਹ ਤਾਂ ਕੋਈ ਹੋਰ ਕਰਦਾ। ਜਿਹੜੇ ਘਰਾਂ ਦੀਆਂ ਮਹਿਫਲਾਂ ਚ ਗਾਉਣ ਲੱਗ ਜਾਂਦੇ, ਉਹ ਯਾਰ ਨਹੀਂ ਹੁੰਦੇ। ਆਹੋ ਪੈਨ ਕਿੱਥੇ ਰਹਿ ਗਈ ਸੀਗੀ, ਭੁੱਲ ਗਏ ਸੀਗੇ। ਓ ਭਈਆ ਜੀ, ਛੋਟਾ ਜਿਹਾ ਬੱਚਾ ਜਿਹਾ ਯਾਰ।
ਮੈਨੂੰ ਆਸ ਸੀ ਵੱਡੀ ਹੋਊਗੀ ਕੋਈ, ਦਿਲ ਜਿਹਾ ਹੀ ਟੁੱਟ ਗਿਆ ਯਾਰ, ਐਡੀ ਛੋਟੀ।
You wanna hop on the trailer, make sure I'm even?
Sure.
Yeah.
Okay.
ਆਉਂਦੇ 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 ਆਉਂਦੇ, ਥੋੜੀ ਖੱਬੇ ਨੂੰ ਕਰ ਲਾ। Yeah, go ahead, go ahead, ਖੱਬੇ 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 ਖੱਬੇ। Yeah, go, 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 go. Go ahead, go ahead. Like this, little bit. So maybe. Okay. Go. ਤੋਰੀਏ ਤੋਰੀਏ। Okay. Wait. Now it's straight. Good. So, moving on.
Okay. No.
Give a second. Left. Okay. Yeah. Become more close. Like that. Like that. Yeah. Yeah. Go down.
Yeah, that's good.
You got two more buckets coming.
Two more buckets.
Smaller buckets, yeah.
Okay, is that in the front?
Yeah.
I'm sorry.
Yeah. Do you want to go forward at all, or can two buckets fit on the back?
What's the weight?
I'm not sure total.
How big is bucket?
Not, there's one about this big and then a small one.
Okay, so you can put the small one in this big one?
Not in there.
Oh, no, the other one.
They'll have to be separate.
Okay, first one over there.
Yeah.
And the front of that.
And then maybe
And then I will remove the tops. We will go there, yeah.
ਲਓ ਵੀ ਮਿੱਤਰੋ, ਲੋਡ ਹੋ ਗਈ ਆ, ਹੈਗੀ ਛੋਟੀ ਜੀ ਆ, ਪਰ ਹੈ ਤਾਂ ਐਕਸਕੇਵੇਟਰ ਹੀ ਆ। That's okay ਬੜੇ ਬਚ ਗਿਆ ਬਾਬੇ, ਹਵਾ ਨਾਲ ਡਿੱਗਾ ਬਹੁਤ ਭੈੜਾ ਸੀਗਾ, ਮੈਂ ਤਾਂ ਕਿਤੇ ਪੈ ਗਿਆ ਭੋਗੇ ਦਾ। ਮਿੱਤਰੋ ਤਸੱਲੀ ਹੋ ਗਈ ਗਰਮੀ 'ਚ ਯਾਰ, ਹਜੇ ਤਾਂ ਹਵਾ ਚੱਲਦੀ ਸੀਗੀ। ਸੋ ਲੋਡ ਚੱਕ ਲਿਆ ਆਪਾਂ, ਬਗੜ ਇੱਕ ਅੱਗੇ ਇਹਨਾਂ ਨੇ ਬਾਹਰ ਟਾਈਮ ਲਵਾਇਆ। ਆਹ ਮਸ਼ੀਨ ਤਾਂ ਆਪਾਂ ਮਹਿੰਦੀ ਕਰਤੀ ਸੈੱਟ। ਇੱਕ ਆ ਪਿੱਛੇ ਬਗੜ ਇਹਨਾਂ ਨੇ ਕੁੱਤ ਕਲੇਜਾ ਪਾਤਾ ਸੀਗਾ। ਇਹ ਡੋਲਾ ਬੜੀ ਨਾ ਇਧਰੋਂ ਗਾ ਦੇ ਪਿੱਛੇ ਨੂੰ, ਇਹਦੇ ਪਿੱਛੋਂ ਅੱਗੇ ਨੂੰ ਹੋ ਜਾਂਦੀ ਆ, ਕਿਉਂਕਿ ਵਿਚਾਲੋਂ ਗੋਲ ਆ। ਤੇ ਕ੍ਰਾਸ ਬਣਾਤਾ ਇਹਨਾਂ ਦਾ ਵੀ ਇੱਥੇ। ਲੜਾ ਲੜਾ ਚੱਲ ਪਈਆਂ ਆਪਣੀਆਂ, ਸੈਨ ਸੂਨ ਲੱਗ ਗਿਆ, ਐਵਰੀਥਿੰਗ ਗੁੱਡ ਆ। ਲੈ ਬੜੇ ਆਪਾਂ ਗੋਟੋ ਗੋਵਾ ਹੁਣ। ਮਿੱਤਰੋ ਕੋਈ ਐਕਸੀਡੈਂਟ ਹੋਇਆ ਰਾਹ 'ਚ, ਕਿਉਂਕਿ ਕਾਫੀ ਲੰਮਾ 29 ਮਿੰਟ ਦਾ ਜਿਹੜਾ ਡਿਲੇ ਦਿਖਾਈ ਜਾਂਦਾ ਸੀਗਾ। ਕ੍ਰਾਸ ਪਰ ਆਪਾਂ ਪਹਿਲਾਂ ਲੰਘ ਵੀ ਬਹੁਤ ਆਏ ਆ ਤੇ ਹਜੇ ਅੱਗੇ ਵੀ ਡਿਲੇ ਹੈਗਾ। ਰੱਬ ਖੈਰ ਕਰੇ, ਤੱਤੀ ਵਾਹ ਨਾ ਲੱਗੇ ਕਿਸੇ ਨੂੰ, ਲੋਹਾ ਲੱਪਾ ਤਾਂ ਕੁੱਟ ਕੇ ਸਿੱਧਾ ਹੋ ਜਾਂਦਾ।
ਮੈਂ ਸਿਗਨਲ ਲਾਈ ਲੈਫਟ ਲਾਈਨ ਦਾ, ਲੈਫਟ ਜਾਣਾ, ਤੇ ਆਹ ਜਿਹੜਾ ਟ੍ਰੇਲਰ ਆ ਖੱਬੇ ਪਾਸੇ, ਇਹਨੇ ਮੈਨੂੰ ਜਗ੍ਹਾ ਨਹੀਂ ਦਿੱਤੀ ਸੀਗੀ। ਹੋ ਗਏ 15-20 ਮਿੰਟ ਦੀ ਗੱਲ, ਵਾਹਵਾ ਗਾਂਹ ਆ ਗਿਆ ਸੀ ਇਹ, ਪਰ ਮੈਂ ਆਪਦੀ ਲਾਈਨ 'ਚ ਸਟੇ ਰਿਹਾ ਤੇ ਹੁਣ ਆ ਮੇਰੇ ਬਰਾਬਰ ਹੀ ਫੇਰ ਆ ਗਿਆ। ਚਲੋ ਕੋਈ ਨਾ, ਜਿਹਦੀ ਜਿਵੇਂ ਚੱਲਦੀ ਆ ਚਲਾਈ ਜਾਂਦਾ ਅਗਲਾ। ਹਾਏ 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 ਹਾਏ, ਲੋਡ ਵੀ ਹੈਵੀ ਹੈਗਾ ਹੀ ਆ, 40-45 ਹਜ਼ਾਰ ਪਾਉਂਡ ਆ ਯਾਰ। ਇਹਦਾ ਨਾ truck ਦਾ ਆਪਾਂ ਜਿਹੜਾ ਪੱਖੇ ਦੀ ਸੁੱਚ ਲਵਾਉਣੇ ਆ ਇੱਕ। ਹੁਣ ਇਹ ਚੱਲਦਾ ਪੱਖਾ ਜਦੋਂ ਗਰਮ ਹੋ ਜਾਂਦਾ truck ਉਦੋਂ ਚੱਲਦਾ, ਜਦੋਂ ਕਹਿ ਵੀ 210 ਤੋਂ ਸੂਈ ਟੱਪਦੀ ਆ। ਹੁਣ ਇਹ 200 ਦੇ ਉੱਤੇ ਫਿਰਦੀ ਆ ਸੂਈ, ਹਨਾ। ਪੱਖਾ ਲਵਾਏ ਦਾ ਇਹ ਫਾਇਦਾ ਵੀ ਜਦੋਂ ਵੀ truck ਗਰਮ ਹੋਣ ਲੱਗੋ ਆਪਾਂ ਉਦੋਂ ਹੀ ਔਨ ਕਰ ਦਾਂਗੇ, ਰਾਈਟ? ਰਿਸਕ ਘੱਟ ਜਾਂਦਾ ਥੋੜ੍ਹਾ ਜਿਹਾ truck ਦਾ ਗਰਮ ਗੁਰਮ ਹੋਣ ਦਾ। ਕਿੱਥੇ ਹੋ ਗਾਂਹ ਤੱਕ, ਉਹ ਤੋਂ ਤੱਕ ਦੀਂਦਾ ਟ੍ਰੈਫਿਕ ਹਜੇ ਲੱਗਿਆ ਵਾ, ਪਤਾ ਨਹੀਂ ਕੀ ਚੱਕਰ ਹੋਇਆ ਵਾ ਯਾਰ। ਗੂਗਲ ਮੈਪ ਤੇ ਦੇਖਿਆ ਇਹ car ਕ੍ਰੈਸ਼ ਹੀ ਦਿਖਾਉਂਦਾ ਵੀ ਕ੍ਰੈਸ਼ ਹੋਇਆ ਵਾ, ਹਨਾ। ਗਾਂਹ ਲਾਈਨ ਲੂਈਨ ਬੰਦ ਹੋ ਗਈ ਤਾਂ ਕਰਕੇ ਵਾਹਵਾ ਲੰਮਾ ਜਾਮ ਲੱਗਿਆ ਵਾ। ਚਲੋ ਗਾਂਹ ਨੇੜੇ ਜਾ ਕੇ ਦੇਖਦੇ ਆ ਵੀ ਕੀ ਮਾਹੌਲ ਆ, ਕੀ ਚੱਕਰ ਆ। ਲੋ ਬਈ ਮਿੱਤਰੋ, ਆ ਯੈਲੋ ਇਹ truck ਕਿਹੜੇ ਭਾਈ ਨੇ ਚੱਕਿਆ, ਇਹ ਕਿਹੜੇ ਬਾਈ ਨੇ ਚੱਕਿਆ? ਇਹ ਦੇਖੋਗੇ ਤੁਸੀਂ ਛੇਤੀ YouTube ਤੇ ਇਹਦਾ ਵਲੌਗ ਦੇਖੋਗੇ ਤੁਸੀਂ, ਕਿਹੜੇ ਬਾਈ ਨੇ ਚੱਕਿਆ ਇਹ। ਕਿੱਡਾ ਲੋਡ ਚੱਕਿਆ, ਕਿੱਡਾ ਲੋਡ ਚੱਕਿਆ ਬਾਈ ਨੇ। ਓ ਮਾਈ ਗਾਡ, ਓ ਮਾਈ ਗਾਡ, ਐਡਾ ਲੋਡ ਯਾਰ। ਤਾਨਾ ਬਾਈ ਜਿਹੜੇ ਏਡੇ ਏਡੇ ਲੋਡ ਲਈ ਫਿਰਦੇ ਆ। ਓਏ ਇਹਦਾ ਆਪਣਾ ਬੰਦਾ ਹੀ ਲੱਗਦਾ ਯਾਰ, ਐਡੇ ਏਡੇ ਸੰਦ ਇਹਨਾਂ ਕੋਲ ਯਾਰ। ਇਹਦਾ ਬਾਈ ਪੀਟਰ ਵਾਲਾ ਯਾਰ ਆਪਣਾ। ਲੈ ਪਤੰਦਰ ਸਾਹਨ ਕੋਲੇ ਮੈਂ ਵਸ਼ੀਰਾ ਜਿਹਾ ਲਾਤਾ ਉਹਦਾ, ਮੈਨੂੰ ਤਾਂ ਸੰਗ ਆਉਣ ਲੱਗ ਗਈ ਆ। ਬਾਈ ਦੇ ਲੋਡ ਦੀ ਇੰਸਪੈਕਸ਼ਨ ਕਰ ਲਈਏ ਆਪਾਂ ਉਹਨੇ। ਆ ਕਹਿੰਦੇ ਬਾਈ ਪੀਟ ਆ ਤੇ ਬਾਈ ਪੀਟ ਵਾਲਾ ਯਾਰ ਆ, ਪੀਟਰ ਵਾਲਾ ਯਾਰ ਆ ਯਾਰ। ਆਪਣੇ ਟ੍ਰੇਲਰ ਦੇ ਨਹੀਂ ਆ ਲਾਈਟਾਂ ਯਾਰ, ਮੇਰਾ ਫੋਨ ਅੰਦਰ ਰਹਿ ਗਿਆ। ਲਓ ਬਾਈ, ਬਾਈ ਨੇ 7-7 ਹਜ਼ਾਰ ਪਾਉਂਡ ਵਾਲੀ ਇੱਥੇ ਪਾਤੀ ਆ ਇੱਕ, ਆ 11,000 ਪਾਉਂਡ ਵਾਲੀ ਬਾਈ ਨੇ ਪਾ ਦਿੱਤੀ ਇੱਥੇ ਇੱਕ ਇੱਕ। ਬਾਈ ਨੂੰ ਇਹ ਚੀਜ਼ ਦਾ ਫਾਇਦਾ, ਬਾਈ ਦੇ ਆ ਬਾਹਰ ਨਿਕਲਦੇ ਆ ਪੁੱਲ ਆਊਟ ਜੇ। ਬੱਲੇ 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 ਬਾਈ ਮੱਲਾ, ਮੈਂ ਕਹਿੰਦਾ ਟਰਾਲੀ ਮਿੱਟੀ ਦੀ ਪੈ ਜਾਂਦੀ ਹੋਊਗੀ ਇਹ ਚ ਦੋ।
ਲੈ ਕਰੋ ਗੱਲ ਬਾਈ, ਹੈ ਤੋੜ ਗੱਭਰੂ ਦਾ ਕੋਈ? ਕੋਈ ਤੋੜ ਹੈ ਗੱਭਰੂ ਦਾ ਯਾਰ? ਹੁਣ ਤੁਸੀਂ ਮੇਰੀ ਮਸ਼ੀਨ ਦੇਖ ਕੇ ਨਾ ਹੱਸੇ ਜੇ, ਬਾਈ ਦੀ ਵੇਖ ਲਈ ਤੇ ਮੇਰੀ ਵੇਖ ਕੇ ਨਾ ਹੱਸਿਓ ਯਾਰ। ਛੋਟੀ ਚੱਕੀ, ਆਪਾਂ ਵੀ ਚੱਕਾਂਗੇ, ਕੋਈ ਨਾ ਕਰਾਂਗੇ। ਹਾਂ, ਤੁਹਾਨੂੰ ਗਾਂਹ ਤੋਂ ਦਿਖਾਉਣੇ ਆ ਦੋਨੇ। ਓਏ ਦੋਨੇ ਕਿਵੇਂ ਜੇ ਲੱਗਦੇ ਆ ਇਹ ਗਾਂਹ ਤੋਂ। ਲੈ ਇੱਧਰ ਵੀ ਜਾਗਦੀਆਂ, ਕਹਿੰਦੇ ਜਗਮਗ ਜਗਮਗ ਹੈ ਬਣੀ ਪਈ। ਬਾਈ ਜੀ, ਬਾਈ ਜੀ ਬਿੱਗ ਫੈਨ ਜੀ, ਬਾਈ ਤੁਹਾਡੇ ਬਿੱਗ ਫੈਨ ਜੀ।
ਧੰਨਵਾਦ ਜੀ, ਧੰਨਵਾਦ। ਆਈ ਆ ਜੀ, ਹਲੋ ਜੀ, ਮਿਲਦੇ ਰਹਿੰਦੇ ਆ ਤੁਹਾਡੇ ਵਰਗੇ ਮੁੰਡੇ ਜੀ।
ਬਾਈ
ਆਇਆ ਉੱਥੇ ਸਾਬੇ ਉੱਥੇ ਹੀ ਬਹਿਨੇ ਆ।
ਬਾਈ ਬੜਾ ਤਗੜਾ ਲੋਡ ਚੱਕਿਆ ਬਾਈ ਇਹ।
ਇਹ ਬਾਅਦ ਡਿਲੀਵਰ ਹੋ ਲੈਣ ਦੇ ਵੀਰੇ, ਫੇਰ ਪਾਈ ਬਲੌਗ ਇਹਦਾ।
ਕਿੰਨਾ ਵੇਟ ਆ ਬਾਈ ਇਹਦਾ?
ਇਹਦਾ ਹੌਲਾ ਹੀ ਆ, 15,000 ਪਾਉਂਡ ਦਾ।
ਅੱਛਾ, ਉਹ ਇੰਜਣ ਕੱਢਿਆ ਹੋਇਆ ਵਿੱਚੋਂ ਇਹਦਾ।
ਹਾਂਜੀ, ਬਹਿ ਜਾ
ਲਓ ਬਾਈ ਮਿੱਤਰੋ,
ਤੇਰੇ ਕਰਮਾਂ ਨੂੰ।
ਬਾਈ ਆਪਣੇ ਵਾਸਤੇ ਸੱਪ ਲੈ ਕੇ ਆਇਆ। ਹੁਣ ਆਪਾਂ
ਆਹ ਦਾ ਘੈਂਟ ਆ ਉਹ ਚੀਜ਼।
ਆਹ ਖੋਲਿਆ।
ਲੈ ਫੜ, ਆਦਾ ਬੰਦ ਕੋਈ ਮਿੱਤ ਨਾ ਦੇਵੇ ਆਪਣਾ।
ਲਾ ਬਈ ਕੋਈ ਮਿੱਤ ਨਾ ਜਾਵੇ ਆਪਣਾ ਕੈਮਰਾ ਚੱਲੀ ਜਾਂਦਾ ਜੀ।
ਆ ਚੱਲੀ ਜਾਂਦਾ ਕੈਮਰਾ, ਪੂਰੇ ਕੀ ਲਿਖਿਆ ਜਾਂਦਾ ਉਹਦੇ
ਮੋਰੇ ਉਹ ਜਦੋਂ ਹਾਈ ਲੈਵਲ ਦੀ ਵੀਡੀਓ ਚੱਲਦੀ ਆ ਅੱਗੇ ਫਿਰ ਐਂ ਆ ਜਾਂਦਾ।
ਆ। ਵਿੱਚ ਮਿੱਟੀ ਵੀ ਖਾਵਾਂਗੇ ਆਪਾਂ।
ਤੇ ਪਿਛਲੇ ਪਾਸੇ ਤਾਂ ਸਹੀ ਆ। ਕਿੱਧਰ ਨੂੰ ਚੱਲੇ ਆ ਬਾਈ?
ਮੈਂ ਮੋਂਟਾਨਾ ਨੂੰ ਜੀ, ਤੁਹਾਨੂੰ ਬਾਈ ਜੀ ਦੇਖਦੇ ਰਹਿੰਦੇ ਅਸੀਂ YouTube ਤੇ।
ਬਾਈ ਤੁਹਾਨੂੰ ਦੇਖ ਦੇਖ ਸਿੱਖੇ ਆ ਬਾਈ, ਅਸੀਂ 4-5 ਹਜ਼ਾਰ ਦੇ ਕਰਜ਼ੇ ਥੱਲੇ ਤੁਹਾਨੂੰ ਦੇਖ ਕੇ ਆਏ ਆ। ਚਲੋ ਮਿੱਤਰੋ, ਸਭ ਖਾ ਕੇ ਗੱਲ ਕਰਦੇ ਆ। ਜਿਹੜੇ ਆਹਾ ਮੱਡ ਗਾਰਡ ਆ ਨਾ, ਮੱਡ ਫਲੈਪ ਆ, ਇਹ ਬਾਈ ਨੂੰ ਗਿਫਟ ਕੀਤੇ ਆ। ਬਾਈ ਨੂੰ ਪ੍ਰਮੋਸ਼ਨ ਵਾਸਤੇ ਭੇਜਿਆ। ਕਹਿੰਦੇ ਫਿਊਲ ਬਹੁਤ ਬਚਾਉਂਦੇ ਆ, ਕਿਉਂਕਿ ਇਹਦੇ ਵਿੱਚ ਦੀ ਹਵਾ ਲੰਘਦੀ ਆ, truck ਨੂੰ ਰੋਕਾ ਘੱਟ ਪੈਂਦਾ। ਚਲੋ 19-21 ਦਾ ਫਰਕ ਪੈਂਦਾ, ਪਰ ਪੈਂਦਾ, ਰਾਈਟ। ਇੱਕ ਬਾਈ ਨੂੰ ਲਾਈਟਾਂ ਵੀ ਭੇਜੀਆਂ ਕਿਸੇ ਨੇ ਯਾਰ। ਬਾਈ ਨੂੰ ਮੈਂ ਵੇਖਦਾ ਰਹਿਣਾ ਨਾ, ਤਾਂ ਕਰਕੇ ਕਿ ਮੈਂ ਗੱਲ ਕਰਾਂ, ਬਾਈ ਨੂੰ ਲਾਈਟਾਂ ਭੇਜੀਆਂ, ਆਹ ਲਾਈਟਾਂ ਭੇਜੀਆਂ peterbelt ਦੀਆਂ, ਇਹ ਵੀ ਗਿਫਟ ਆ।
ਚਲਾ ਕੇ ਦਿਖਾਵਾਂ ਜੀ, ਚਲਾ ਕੇ ਦਿਖਾਵਾਂ ਜੀ।
ਬਾਈ ਜਗਾ ਕੇ ਦਿਖਾਇਓ। ਕਹਿੰਦੇ ਬਾਈ ਨਿਗਾਹ ਪਾੜ ਦਿੰਦੀ ਐ, ਇੰਨੀ ਤੇਜ਼ ਲਾਈਟ ਆ ਇਹ। ਆਪਾਂ ਵੀ ਜਦੋਂ ਵੱਡੇ ਯੂਟਿਊਬਰ ਬਣ ਗਏ ਬਾਈ, ਬਣ ਗਈ ਗੱਲ। ਓ ਬਾਈ ਅੰਨਾ ਕਰਤਾ ਯਾਰ।
ਬਾਈ, ਜਦੋਂ ਅਸੀਂ ਵੱਡੇ ਯੂਟਿਊਬਰ ਬਣ ਗਏ, ਸਾਨੂੰ ਵੀ ਐ ਲਾਈਟਾਂ ਆਇਆ ਕਰਨਗੀਆਂ, ਅਸੀਂ ਵੀ ਲਾਇਆ ਕਰਾਂਗੇ।
ਪਹਿਲਾਂ ਟਰੱਕ ਤੇ ਲਾਓ ਜੀ 2-2.5 ਲੱਖ ਡਾਲਰ।
ਨਹੀਂ ਯਾਰ, ਇਹ ਪਤਾ ਕੀ ਗੱਲ ਆ, ਮੈਂ ਹੁਣ ਐਡਮੈਂਟ ਤੋਂ ਤੇਲ ਪਵਾਇਆ ਸੀ, ਕੈਮ ਲੁੱਬ ਗਿਆ।
ਆਹ ਕੀ ਲਿਖਿਆ ਹੋਇਆ?
ਇਹ ਫਿਰ ਲੋਡ ਵੀ ਦੇਖੋ ਨਾ ਪਿੱਛੇ, ਲੋਡ ਦੇ ਪੈਸੇ ਵੀ ਵੇਖੋ।
ਪੈਸਾ ਦਾ ਨੂੰ ਲਾਲਾ ਹਿਸਾਬ ਵੀ ਖਰਚਣ ਦਾ ਟਾਈਮ ਨਹੀਂ।
ਮੈਂ ਉਹੀ ਕਹਿੰਦਾ ਬਈ, ਕਿੰਨਾ ਤੁਹਾਨੂੰ ਕਹ ਲਓ ਵੀ ਕੋਈ ਆਈਡੀਆ ਵੀ ਮਹੀਨੇ ਦਾ ਕਿੰਨਾ ਕੁ ਬਚ ਬਚਾ ਹੋ ਜਾਂਦਾ ਇਹ ਕੰਮ ਦੇ ਵਿੱਚ?
ਅਮਨ ਮੱਤਾ ਪੈਸਾ ਸੁਣ।
ਮਨ ਮੱਤਾ ਪੈਸਾ। ਉਹ ਕਈ ਧਿਆਨ ਨਾਲ ਐ ਮਾਰਦਾ ਫਕਾਰੇ, ਜਾਣ ਜਾਣ ਕੇ ਮੇਰੇ ਦਿਲ ਤੇ ਝੋਂ ਮਾਰਦਾ ਵੀ ਮੈਂ ਵੀ ਲੈਣਾ। ਬਾਈ ਲਵਾ ਦੂਗਾ ਆਪਣੇ ਪੈਸੇ ਮੈਨੂੰ ਲੱਗਦਾ, ਪਰ ਇਹ ਨਾ ਹੋਏ ਬਾਈ volvo ਦੇ ਆਏ, ਮੈਂ peterbelt ਦੇ ਆ ਬਾਅਦ ਚ। ਚਲੋ ਮਿੱਤਰੋ, ਆਪਾਂ ਵੀ ਚੱਲਦੇ ਆ, ਆਪਣੀ ਵਾਟ ਬਹੁਤ ਪਈ ਅੱਜ, ਪਿੱਛੇ ਹੀ ਚੱਲਦੇ ਆ ਤੇ। ਲੋ ਵੀ ਮਿੱਤਰੋ, ਇੱਥੇ ਆਪਾਂ ਖਾਣ ਪੀਣ ਤੋਂ ਬਾਅਦ ਚੱਲ ਪਏ ਘਰਾਂ ਨੂੰ। ਬਾਈ ਚੱਲਿਆ US ਨੂੰ ਆਪਦਾ ਲੋਡ ਲਾਉਣ ਤੇ ਆਪਾਂ ਚੱਲੇ ਪਿੰਡ ਨੂੰ। ਇਹ ਤੋਂ ਬਾਅਦ ਚੋਂ ਫਿਰ ਆਪਾਂ ਆ ਗਏ ਸੀ ਪਿੰਡ ਤੇ ਅਗਲੇ ਲੋਡ ਦਾ ਆਪਾਂ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ ਜ਼ਿਕਰ। ਤੇ BRAR MATTE ALA channel ਤੇ ਆਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਨਾਲ ਬਣੇ ਰਹੋ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ। Thank you.